ਬਹੁਤ ਹੀ ਪਵਿੱਤਰ ਧਰਤੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ, ਜਿੱਥੇ ਮਾਤਾ ਭਾਗ ਕੌਰ ਜੀ ਦੀ ਅਗਵਾਈ ਦੇ ਵਿੱਚ 40 ਸਿੰਘਾਂ ਨੇ ਆ ਕੇ ਸ਼ਹਾਦਤ ਦਿੱਤੀ ਔਰ ਮੁਗਲਾਂ ਦੇ ਖਿਲਾਫ ਆਖਰੀ ਜੰਗ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਮੁਗਲਾਂ ਨੂੰ ਸਦਾ ਵਾਸਤੇ ਖਤਮ ਕਰਨ ਦਾ ਇੱਥੋਂ ਸੰਦੇਸ਼ ਦਿੱਤਾ। ਅੱਜ ਉਸ ਧਰਤੀ ਤੇ ਤੁਸੀਂ ਸਾਰੀ ਜਿਹਦੀ ਸੰਗਤ ਆਏ ਹੋ, ਮੇਰੀ ਬੇਨਤੀ ਥੋੜੀ ਧਿਆਨ ਨਾਲ ਸੁਣ ਲਓ। ਇੱਥੇ ਇਸ ਦਿਨ ਆਉਣ ਦਾ ਮਤਲਬ ਕੀ ਹੈ? ਸਭ ਤੋਂ ਪਹਿਲਾ ਮਤਲਬ ਹੈ ਕਿ ਉਹ ਜਿਹੜੇ 40 ਮੁਕਤੇ ਔਰ ਉਸ ਵੇਲੇ ਦੇ ਉਹ ਸ਼ਹੀਦ ਤੇ ਗੁਰੂ ਗੋਬਿੰਦ ਸਿੰਘ ਇਸ ਧਰਤੀ ਤੇ ਜਦੋਂ ਆ ਕੇ ਬਿਰਾਜਮਾਨ ਹੋਏ ਸੀ, ਉਸ ਸਮੇਂ ਨੂੰ ਆਪਾਂ ਸਿਰ ਝੁਕਾ ਕੇ ਸ਼ਰਧਾ ਭੇਟ ਕਰਨ ਆਉਂਦੇ ਆ। ਇਸ ਕਰਕੇ ਆਪਣਾ ਜਿਹੜਾ ਇੱਥੇ ਆਉਣ ਦਾ ਮਤਲਬ ਹੈ, ਉਹ ਉਸ ਜ਼ੁਲਮ ਦੇ ਖਿਲਾਫ ਟੱਕਰ ਦੇ ਵਿੱਚ ਜਿਹੜੀ ਆਖਰੀ ਲੜਾਈ ਜਿੱਤੀ ਗੁਰੂ ਜੀ ਨੇ, ਉਹ ਮੁਕਤਿਆਂ ਦੀ ਜੋ ਸ਼ਹਾਦਤ ਹੈ ਉਹਨੂੰ ਸ਼ਰਧਾ ਭੇਟ ਕਰਦੇ ਆ। ਇਸ ਕਰਕੇ ਉਹਨਾਂ ਨੂੰ ਸ਼ਰਧਾ ਭੇਟ ਕਰਕੇ ਮੈਂ ਸਾਰੀ ਸੰਗਤ ਨੂੰ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੂਸਰੀ ਬੇਨਤੀ ਆ ਮੇਰੀ ਸੁਣ ਲਓ। ਇੰਨਾ ਵੱਡਾ ਇਕੱਠ, ਮੈਂ ਤੁਹਾਨੂੰ ਵਧਾਈ ਦਿੰਦਾ, ਤੁਹਾਨੂੰ ਸੰਗਤ ਨੂੰ ਵੀ ਤੇ ਪ੍ਰਬੰਧਕਾਂ ਨੂੰ ਵੀ, ਕਿ ਧੰਨ ਹੈ ਉਹ ਮੁਕਤਿਆਂ ਨੂੰ ਏਡੀ ਵੱਡੀ ਸੰਗਤ ਆ ਕੇ ਅੱਜ ਸ਼ਰਧਾ ਭੇਟ ਕਰ ਰਹੀ ਹੈ। ਦੂਸਰੀ ਉਹਦਾ ਮਤਲਬ ਕੀ ਹੈ? ਜੇ ਤੁਸੀਂ ਐ ਖਿੰਡ ਕੇ ਤੁਰ ਜਾਓਗੇ ਨਾ, ਫਿਰ ਆਏ ਬੇਕਾਰ ਹੋ, ਇਹ ਵੀ ਮੈਥੋਂ ਸਮਝ ਲਓ। ਰਿਜ਼ਲਟ ਇਹ ਹੈ, ਆਖਰ ਤੱਕ ਗੱਲ ਸੁਣ ਕੇ ਜਾਓਗੇ। ਜੇ ਆਖਰੀ ਗੱਲ ਨਹੀਂ ਸੁਣੋਗੇ ਤੇ ਪਹਿਲਾ ਰਿਜ਼ਲਟ ਜ਼ੀਰੋ ਹੋ ਜਾਏਗਾ। ਇਹ ਕਾਨਫਰੰਸਾਂ ਦੇ ਮਤਲਬ ਹੁੰਦੇ ਨੇ। ਸੋ ਹੁਣ ਮੇਰੀ ਗੱਲ ਸੁਣੋ, ਮੈਂ ਲੰਬੀ ਗੱਲ ਨਹੀਂ ਕਰਨੀ। ਮੈਥੋਂ ਪਹਿਲਾਂ ਅੱਡ ਅੱਡ ਬੁਲਾਰਿਆਂ ਨੇ ਬਹੁਤ ਸੋਹਣੇ ਢੰਗ ਨਾਲ ਵੱਖਰੇ ਵੱਖਰੇ ਸਬਜੈਕਟਾਂ ਤੇ ਗੱਲ ਕੀਤੀ ਹੈ। ਮੈਂ ਉਹ ਸਾਰੀਆਂ ਗੱਲਾਂ ਨੂੰ ਕਿਤੇ ਵੀ ਦੁਹਰਾਵਾਂਗਾ ਨਹੀਂ। ਮੈਂ ਸਿਰਫ ਤੁਹਾਨੂੰ ਸਿੱਧੀ ਬੇਨਤੀ ਕਰਨੀ ਚਾਹੁੰਦਾ ਕਿ ਆਓ ਅੱਜ ਆਪਾਂ ਜੋ Punjab ਦੀ ਲੜਾਈ ਹੈ, ਪਹਿਲਾਂ ਤਾਂ ਮੈਂ ਇਸ ਸਟੇਜ ਤੋਂ ਤੁਹਾਡੀ ਸੰਗਤ ਦੀ ਹਾਜ਼ਰੀ 'ਚ ਗੁਰੂ ਪਾਸ ਤੇ ਬੇਨਤੀ ਕਰਦਾ ਹੋਇਆ ਤੇ ਸਾਰੇ ਪੰਜਾਬੀਆਂ ਨੂੰ ਤੇ ਸਿੱਖ ਜਗਤ ਨੂੰ ਬੇਨਤੀ ਕਰਦਾ ਕਿ ਆਓ, ਕੀ ਲੜਾਈ ਅੱਜ ਆਪਾਂ ਆਪਸ ਵਿੱਚ ਲੜਨੀ ਹੈ, ਇੱਕ ਦੂਜੇ ਨੂੰ ਗਾਲਾਂ ਕੱਢਣੀਆਂ ਨੇ, ਇੱਕ ਦੂਜੇ ਨੂੰ ਨਿੰਦਣਾ? ਯਾਦ ਕਰੋ ਸਿੱਖ ਇਤਿਹਾਸ ਨੂੰ, ਬਬਰ ਲੜਦੇ ਹੁੰਦੇ ਸੀ, ਅਕਾਲੀ ਦਲ ਲੜਦਾ ਹੁੰਦਾ ਸੀ। ਬਬਰ ਗਦਾਰਾਂ ਨੂੰ ਮਾਰਦੇ ਸੀ, ਅਕਾਲੀ ਦਲ ਅੱਗੇ ਹੋ ਕੇ ਲੜਦਾ ਸੀ। ਮਹਾਤਮਾ ਗਾਂਧੀ ਲੜਦਾ ਸੀ, ਭਗਤ ਸਿੰਘ ਨੇ ਕੁਰਬਾਨੀ ਦਿੱਤੀ, ਪਰ ਕਿਸੇ ਕਾਂਗਰਸੀ ਨੂੰ ਨਹੀਂ ਮਾਰਿਆ, ਅੰਗਰੇਜ਼ ਨਾਲ ਲੜਦਾ ਸੀ। ਅੱਜ ਲੜਾਈ ਤੁਹਾਡੀ ਕਿਹਦੇ ਨਾਲ ਹੈ? ਮੈਂ ਉਹ ਜਿਹੜੀਆਂ ਸ਼ਕਤੀਆਂ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਰੀਆਂ ਤੋਪਾਂ ਦੇ ਮੂੰਹ ਇੱਧਰ ਖੋਲੀ ਬੈਠੀਆਂ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜੇ ਤੁਹਾਡੇ 'ਚ ਤਾਕਤ ਹੈ, ਲੜਾਈ ਦਿੱਲੀ ਨਾਲ ਲੜੋ, ਲੜਾਈ ਜੋ Punjab ਉਜਾੜਦਾ ਉਹਦੇ ਨਾਲ ਲੜੋ, ਲੜਾਈ ਉਹ ਕਾਂਗਰਸ ਜਿਹੜੀ ਝੂਠ ਮਾਰ ਕੇ ਇੱਥੇ ਸਹੁੰ ਖਾ ਕੇ ਅਮਰਿੰਦਰ ਸਿੰਘ ਨੇ ਸਾਰੇ ਝੂਠ ਬੋਲਿਆ, ਉਹਨਾਂ ਝੂਠਿਆਂ ਨਾਲ ਲੜੋ। ਲੜਾਈ ਆਪ ਵਾਲੇ ਬੇਈਮਾਨਾਂ ਨਾਲ ਲੜੋ, ਜਿਨ੍ਹਾਂ ਨੇ ਗਰੰਟੀਆਂ ਦੇ ਕੇ ਸਾਰੇ ਝੂਠ ਬੋਲੇ, ਨਿਕਲਿਆ ਕੱਖ ਵੀ ਹੈ ਨਹੀਂ। ਲੜਾਈ ਉਹਨਾਂ ਨਾਲ ਲੜੋ ਜਿਨ੍ਹਾਂ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਤੇ ਜੋ ਗੁਰਪੁਰਬ ਮਨਾਉਂਦੇ ਆ, 1000 ਗੋਲੀ ਗੁਰੂ ਨਾਨਕ ਦੇਵ ਦੇ ਨਾਲ ਇੱਕ ਦੋ ਕਰਮਾਂ ਤੇ ਜਿਹੜਾ ਗੁਰਦੁਆਰਾ ਸੀ 2 ਫਰਲਾਂਗ ਤੇ ਉੱਥੇ ਚਲਾਈਆਂ। ਅੱਜ ਸਾਰਾ Punjab ਸੁੱਤਾ ਪਿਆ। ਅੱਜ ਉਹ ਲੋਕ ਸੁੱਤੇ ਪਏ ਨੇ ਜਿਹੜੇ ਅਕਾਲੀ ਦਲ ਨੂੰ ਗਾਲਾਂ ਕੱਢਦੇ ਨੇ। ਅੱਜ ਉਹ ਲੋਕ ਕਿੱਥੇ ਨੇ, ਕਿੱਧਰ ਜਾ ਕੇ ਲੁੱਕ ਗਏ ਨੇ ਅੱਜ ਉਹ ਲੋਕ? ਅੱਜ ਉਹ ਕਿੱਧਰ ਗਏ ਮਹਾਂਪੁਰਸ਼? ਜਦੋਂ ਅੰਮ੍ਰਿਤਸਰ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਤੇ ਹਮਲਾ ਕੀਤਾ, ਯਾਦ ਹੈ? ਉਹ ਬੰਦਾ ਜਦੋਂ ਮਾਰ ਦਿੱਤਾ, ਅਕਾਲੀ ਦਲ ਨੇ ਕਿਹਾ ਦੱਸੋ ਕੌਣ ਸੀ, ਪੜਤਾਲ ਕਰੋ। ਕਿਸੇ ਨੂੰ ਸੁਰਤ ਹੈ? ਬੋਲਦਾ ਕੋਈ? ਕਿੱਧਰ ਗਏ ਉਹ ਲੋਕ? ਕਿੱਧਰ ਗਿਆ? ਮੋਰਿੰਡੇ ਜਾ ਕੇ ਬੇਅਦਬੀਆਂ ਹੋਈਆਂ, ਅੱਜ ਤੱਕ ਹੋਈ ਜਾ ਰਹੀਆਂ ਨੇ, ਕੋਈ ਪੁੱਛਦਾ? ਆ ਕਾਂਗਰਸ ਵਾਲਿਆਂ ਦਾ ਐਮਐਲਏ ਕੈਦ ਹੋ ਗਿਆ, ਜੋ ਮਲੇਰਕੋਟਲੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਸੀ, ਉਹਦੇ ਚ 80 ਲੱਖ ਰੁਪਈਆ ਦੇ ਕੇ ਉਹ ਬੰਦਾ ਭੇਜਿਆ, ਉਹ ਬੰਦਾ ਫੜਿਆ ਗਿਆ, ਉਹ ਮੰਨ ਗਿਆ ਕਿ ਮੈਨੂੰ 80 ਲੱਖ ਰੁਪਈਆ ਆਇਆ। ਕਿਹਨੇ ਭੇਜਿਆ? ਜਾਦਵ ਐਮਐਲਏ ਨੇ ਭੇਜਿਆ ਤੇ 2.5 ਸਾਲ ਕੈਦ ਹੋ ਗਈ। ਕੋਈ ਪੁੱਛਦਾ ਕਿ ਆਪ ਵਾਲਿਆਂ ਨੇ ਕੀ ਕੀਤਾ? ਇਹ ਉਹ ਲੋਕ ਆ ਜਿਹੜੇ Punjab ਨੂੰ ਬਰਬਾਦ ਕਰਨ ਵਾਲੇ ਆ। Punjab ਦੀ ਤਰੱਕੀ, Punjab ਦੀ ਜੋ ਅਮਨ ਸ਼ਾਂਤੀ ਸੀ, ਜੋ ਸਰਦਾਰ Prakash Singh Badal ਨੇ ਜ਼ਿੰਦਗੀ ਲਾ ਕੇ ਇੱਥੇ ਕੀਤੀ ਸੀ, ਉਸ ਨੂੰ ਫੇਲ ਕਰਨ ਵਾਸਤੇ ਉਹਨਾਂ ਨੇ ਸਾਜ਼ਿਸ਼ਾਂ ਰਚੀਆਂ ਔਰ ਕਾਂਗਰਸ ਵਾਲੇ ਤੇ ਆਪ ਵਾਲੇ ਇਕੱਠੇ ਹੋ ਕੇ ਉਹਨਾਂ ਸਾਜ਼ਿਸ਼ਾਂ ਸ਼ਾਮਲ ਹੋਏ। ਦੋਨਾਂ ਦੀ ਬੋਲੀ ਇੱਕੋ ਹੈ। ਅੱਜ ਵੀ 8 ਸਾਲ ਗਿਆ ਨੂੰ ਹੋ ਗਿਆ ਅਕਾਲੀ ਪਾਰਟੀ ਨੂੰ, ਅੱਜ ਗਾਲਾਂ ਫੇਰ ਸਾਰਾ ਅਕਾਲੀ ਦਲ ਨੂੰ ਹੋ ਰਹੀਆਂ। ਅਸਾ Prakash Singh Badal ਦੇ ਵਿਰੁੱਧ ਬੋਲਿਆ ਜਾ ਰਿਹਾ, ਉਹ ਤਾਂ ਪਰਮਾਤਮਾ ਕੋਲੇ ਚਲਿਆ ਗਿਆ। 18 ਸਾਲ ਆਜ਼ਾਦੀ ਤੋਂ ਬਾਅਦ ਜੇ ਕਿਸੇ ਲੀਡਰ ਦੀ ਜੇਲ੍ਹ ਹੈ ਤਾਂ ਉਹ ਸਰਦਾਰ Prakash Singh Badal ਦੀ ਹੈ। ਕੀ ਹੋ ਗਿਆ ਜੇ 18 ਸਾਲ ਰਾਜ ਕਰ ਲਿਆ, ਪਰ ਤੇ 18 ਸਾਲ ਕੈਦ ਵੀ ਕੱਟੀ ਹੈ ਤੇ ਸਾਰਾ 55 ਤੋਂ ਲੈ ਕੇ ਜੇਲ੍ਹਾਂ ਕੱਟਣ ਲੱਗੇ ਸੀ, ਕਿਉਂਕਿ ਮੈਨੂੰ ਯਾਦ ਹੈ 71 ਦੀ ਤਾਂ ਪਹਿਲੀ ਜੇਲ੍ਹ ਦਿੱਲੀ ਮੈਂ ਕੱਟੀ ਹੈ, 71 ਤੋਂ ਤਾਂ ਮੈਂ ਲੱਗਿਆ ਜੇਲ੍ਹਾਂ ਕੱਟਣ। ਮੈਨੂੰ ਯਾਦ ਹੈ ਐਮਰਜੈਂਸੀ ਵੇਲੇ ਜਦੋਂ ਸਾਰੀ ਦੁਨੀਆ ਸੌਂ ਗਈ ਤਾਂ ਸਰਦਾਰ Prakash Singh Badal ਜੀ ਨੇ ਆ ਕੇ ਅੰਮ੍ਰਿਤਸਰ ਮੀਟਿੰਗ ਬੁਲਾਈ। ਟੌਹੜਾ ਸਾਹਿਬ ਤੇ ਬਾਦਲ ਸਾਹਿਬ ਨੂੰ ਕਿਸੇ ਨੇ ਗ੍ਰਿਫਤਾਰ ਨਹੀਂ ਕੀਤਾ। ਜੋ ਜੈ ਪ੍ਰਕਾਸ਼ ਨਾਰਾਇਣ ਦੀ ਮੀਟਿੰਗ ਸੀ, ਸਾਰੇ ਲੀਡਰ ਕੈਦ ਕਰ ਲਏ, ਜੈ ਪ੍ਰਕਾਸ਼ ਨਾਰਾਇਣ ਕੈਦ ਕਰ ਲਿਆ, ਲੇਕਿਨ ਸਾਹਿਬ ਪ੍ਰਕਾਸ਼ ਸਿੰਘ ਤੇ ਸਾਹਿਬ ਟੌਹੜਾ ਸਾਹਿਬ ਦੋਨੋਂ Punjab 'ਚ ਆ ਗਏ। ਬਾਦਲ ਸਾਹਿਬ ਨੇ ਅੰਮ੍ਰਿਤਸਰ ਮੀਟਿੰਗ ਸੱਦੀ, ਤੁਰ ਸਾਹਿਬ ਪ੍ਰਧਾਨ ਸੀ, ਮੈਂ ਉਸ ਵੇਲੇ ਪਹਿਲੀ ਵਾਰ ਐਮਐਲਏ ਬਣਿਆ ਸੀ, ਮੈਨੂੰ ਵੀ ਮੌਕਾ ਅੰਦਰ ਉਸ ਮੀਟਿੰਗ 'ਚ ਬੈਠਣ ਦਾ ਮਿਲਿਆ। ਸਰਦਾਰ ਬਰਾੜ ਸਾਹਿਬ ਆ ਬਰਾੜ ਜੀ ਦੇ ਪਿਤਾ ਜੀ ਜਸਵਿੰਦਰ ਸਿੰਘ ਬਰਾੜ, ਉਹ ਸਨ ਉੱਥੇ, ਤਲਵੰਡੀ ਸਾਹਿਬ ਸਨ ਉੱਥੇ, ਆਤਮਾ ਸਿੰਘ ਸੀ ਉੱਥੇ, ਉੱਥੇ ਬਰਨਾਲਾ ਸਾਹਿਬ ਸੀ ਤੇ ਤੁੜ ਸਾਹਿਬ ਪ੍ਰਧਾਨ ਸੀ। ਫੈਸਲਾ ਹੋਇਆ ਕਿ ਲੜਾਈ ਲੜੀ ਜਾਵੇ, ਸਾਰੇ ਇੱਕ ਪਾਸੇ, Prakash Singh Badal ਇੱਕ ਪਾਸੇ। ਇਹ ਕਹੇ ਲੜਾਈ ਲੜਨੀ ਹੈ, ਦੂਜੇ ਕਹਿਣ ਦੇਸ਼ ਤੇ ਹਮਲਾ ਹੋਇਆ, ਦੇਸ਼ ਵਾਲੇ ਲੜਨ, ਆਪਾਂ ਮੱਲੋ ਮੱਲੀ ਜੇਲ੍ਹਾਂ ਜਾਣਾ। ਲੇਕਿਨ ਅਖੀਰ ਫੈਸਲਾ ਹੋਇਆ, ਸਾਹਿਬ Prakash Singh Badal ਜੀ ਕਹਿਣ ਲੱਗੇ ਕਿ ਮੈਂ Punjab ਦਾ ਮੁੱਖ ਮੰਤਰੀ ਰਿਹਾ, ਮੈਨੂੰ ਵੱਡੀ ਸੇਵਾ ਮਿਲੀ ਹੈ, ਜੇ ਤੁਸੀਂ ਨਹੀਂ ਜੇਲ੍ਹਾਂ ਜਾਣਾ ਨਾ ਜਾਓ, ਲੇਕਿਨ ਐਮਰਜੈਂਸੀ ਦਾ ਵਿਰੋਧ ਕਰੋ, ਦੇਸ਼ ਦੀ ਗੁਲਾਮੀ ਹੈ, ਦੂਜੀ ਵਾਰ ਮੈਨੂੰ ਜਾਣ ਦੀ ਇਜਾਜ਼ਤ ਦੇ ਦਿਓ। ਜਦੋਂ ਸਾਹਿਬ Prakash Singh Badal ਜੀ ਨੇ ਇਹ ਕਿਹਾ, ਫਿਰ ਕਿਸੇ ਕੋਲ ਕੋਈ ਜਵਾਬ ਨਹੀਂ ਸੀ। ਫਿਰ ਕਹਿੰਦੇ ਚੰਗਾ, ਪੰਜ ਪੰਜ ਦੇ ਜਥੇ ਭੇਜਣ ਲੱਗੋ। ਤੈਨੂੰ ਯਾਦ ਆ ਪੰਜ ਪੰਜ ਦੇ ਜਥੇ ਗਏ, ਕਿੰਨਾ ਚਿਰ ਲੜਾਈ ਲੜੀ ਗਈ? ਮੈਨੂੰ ਯਾਦ ਹੈ ਪਹਿਲਾਂ ਬਰਨਾਲਾ ਸਾਹਿਬ ਤੇ ਮੈਂ ਤੁੜ ਸਾਹਿਬ ਦੇ ਨਾਲ 6 ਮਹੀਨੇ ਉੱਥੇ ਰਹੇ ਕਿ ਮੋਰਚਾ ਨਾਲ ਚਲਾਉਣਾ ਹੈ। ਉਸ ਤੋਂ ਬਾਅਦ ਮੇਰੀ ਗ੍ਰਿਫਤਾਰੀ ਇੱਥੇ ਆ ਕੇ ਪਹਿਲੀ ਮੈਂ ਬਾਹਰੋਂ ਦਿੱਤੀ ਮਾਨਸਾ ਤੋਂ, 200 ਬੰਦੇ ਨਾਲ ਰੱਖੇ, ਮੇਰੇ ਨਾਲ ਵੀ 5। ਉਹਦੇ ਵਿੱਚ ਦੀ ਮੈਨੂੰ ਆਉਣਾ ਪੈ ਗਿਆ ਕਿਸੇ ਪ੍ਰੋਗਰਾਮ ਤੇ, ਮੈਂ ਬਰਨਾਲਾ ਸਾਹਿਬ ਨੂੰ ਦੱਸ ਕੇ ਆਇਆ, ਐਸ ਇਲਾਕੇ 'ਚ ਇੱਕ ਪਿੰਡ ਕੋਈ ਸ਼ਾਦੀ ਸੀ, ਪੁਰਾਣੇ ਬਜ਼ੁਰਗਾਂ ਦੇ ਮੈਂ ਨਾਂ ਨਹੀਂ ਲੈਂਦਾ, ਸ਼ਰੀਕਾਂ ਦੇ, ਜੋ ਬਾਦਲ ਸਾਹਿਬ ਦੇ ਸ਼ਰੀਕ ਸੀ। ਮੈਨੂੰ ਯਾਦ ਆ ਜਦੋਂ ਅਸੀਂ ਉੱਠੇ ਵਿਆਹ ਦੇ ਭੋਗ ਤੋਂ ਬਾਅਦ ਬਹਿ ਗਏ ਚਾਹ ਪੀਣ, 15-20 ਜਾਣੇ ਬੈਠੇ ਸੀ, ਤਾਂ ਵੱਡੇ ਵੱਡੇ ਤਿੰਨ ਚਾਰ ਲੀਡਰ ਕਹੇ, ਹੁਣ ਤਾਂ ਸਾਹਿਬ ਏਰੀਆ ਦੀ ਜੇਲ੍ਹ 'ਚ ਗਿਆ Prakash Singh Badal, ਹੁਣ ਇਸ ਖੂਹ 'ਚੋਂ ਜਿੰਦਾ ਨਹੀਂ ਆ ਸਕਦਾ। ਬੜੇ ਖੁਸ਼ ਕਿ Prakash Singh Badal ਤਾਂ ਹੁਣ ਖੂਹ 'ਚ ਗਿਆ, ਹੁਣ ਨਹੀਂ ਆਉਂਦਾ। ਲੇਕਿਨ Prakash Singh Badal ਆਇਆ ਔਰ ਜੈ ਪ੍ਰਕਾਸ਼ ਨਾਰਾਇਣ ਨੇ ਕਿਹਾ ਕਿ ਦੇਸ਼ ਦੀ ਦੂਜੀ ਲੜਾਈ ਦੀ ਜਿੱਤ ਸਿੱਖਾਂ ਨੇ ਕੀਤੀ ਹੈ, ਸਰਦਾਰ Prakash Singh Badal ਨੇ ਉਸ ਦੀ ਅਗਵਾਈ ਕੀਤੀ ਹੈ। ਤੇ ਉਸ ਤੋਂ ਬਾਅਦ ਕੀ ਹੋਇਆ? ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਵੀ ਕਿਤੇ ਸਿੱਖ ਸੀ, ਉਸ ਸੂਬੇ 'ਚ ਉਸ ਨੂੰ ਵਜ਼ੀਰ ਬਣਾਇਆ ਗਿਆ ਉਸ ਮਾਨ ਦੇ ਵਿੱਚ। ਉਹ ਸਰਦਾਰ Prakash Singh Badal ਹੈ ਜਿਹਨੂੰ ਅੱਜ ਇਹੀਆਂ ਜਿਹੀਆਂ ਗੱਲਾਂ ਕਰਕੇ ਲੋਕ ਨਿੰਦਦੇ ਨੇ। ਦੁੱਖ ਹੈ ਇਸ ਕਰਕੇ ਨਿੰਦਦੇ ਨੇ ਕਿ ਸਿੱਖ ਇਤਿਹਾਸ ਨੂੰ ਸਿਰਜਣ ਵਾਲਾ ਅੱਜ ਕੋਈ ਕਿਸੇ ਨੇ ਪੜ੍ਹਦਾ ਨਹੀਂ ਇਤਿਹਾਸ। ਲੇਕਿਨ ਜਾਓ ਅਨੰਦਪੁਰ ਸਾਹਿਬ, ਇੱਕ ਘੰਟਾ ਲੱਗਦਾ ਹੈ। ਅੰਗਰੇਜ਼ ਆਓ, ਇਰਾਨੀ ਆਓ, Punjabi ਆਓ, ਹਿੰਦੁਸਤਾਨੀ ਆਓ, ਇੱਕ ਘੰਟੇ ਤੁਹਾਨੂੰ ਸਿੱਖ ਇਤਿਹਾਸ ਦਾ ਪਤਾ ਲੱਗ ਜਾਏਗਾ। ਜਾਓ ਜੰਗੇ ਆਜ਼ਾਦੀ 'ਚ, ਇਹ ਗੇੜਾ ਦਿਓ ਅੱਧੇ ਘੰਟੇ 'ਚ ਪਤਾ ਲੱਗੇ ਜਾਏ ਸਿੱਖਾਂ ਦੀ ਆਜ਼ਾਦੀ ਕੁਰਬਾਨੀ ਦਾ। ਜਾਓ ਜਿੰਨੀਆਂ ਵੀ ਆ ਯਾਦਗਾਰਾਂ ਬਣਾਈਆਂ, ਕੱਲੇ ਵਿਰਾਸਤ ਖਾਲਸਾ ਨਹੀਂ, ਭਾਵੇਂ ਉਹ ਗਰੀਬ ਬਾਲਮੀਕ ਸਿੱਖ ਸਨ, ਭਾਵੇਂ ਉਹ ਰਵਿਦਾਸੀਏ ਸਿੱਖ ਸਨ, ਭਾਵੇਂ ਮੁਸਲਮਾਨ ਭਰਾ ਸਨ, ਭਾਵੇਂ ਹਿੰਦੂ ਭਰਾ ਸਨ, ਉਹ ਦੁਰਗਿਆਣਾ ਮੰਦਿਰ ਸੀ। ਇਹ ਸੀ ਸਰਦਾਰ Prakash Singh Badal, ਜੋ ਗੁਰੂ ਨਾਨਕ ਦਾ ਸੰਦੇਸ਼ ਹੈ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇਹ ਉਸ ਦੇ ਆਦਮ ਥੱਲੇ ਗੁਰੂ ਬਾਦਲ ਸਾਹਿਬ ਚੱਲਦੇ ਸਨ। ਮੈਂ ਇੱਕ ਵਾਰੀ ਕਹਿੰਦਾ ਸੀ, ਬਾਦਲ ਸਾਹਿਬ ਤੁਸੀਂ ਇਹ ਕੰਮ ਕਰੀ ਜਾਂਦੇ ਹੋ, ਇਹ ਆ ਸਾਰਿਆਂ ਨੂੰ ਦੇਈ ਜਾਂਦੇ ਹੋ। ਮੈਨੂੰ ਕਹਿੰਦੇ ਬੋਲ ਨਾ, ਚੁੱਪ ਕਰ। ਮੈਂ ਕਿਉਂ? ਕਹਿੰਦਾ ਸਾਰਿਆਂ ਨੂੰ ਕਰੂੰ ਤਾਂ ਹੀ ਤਾਂ ਆਪਣਾ ਕਰੂੰਗਾ, ਜੇ ਮੈਂ ਇਕੱਲਾ ਕਰੀਆਂ ਨਿੰਦਿਆ ਹੋਣ ਲੱਗ ਜੂਗੀ।
ਇਹ ਸੋਚ ਸੀ ਉਹਨਾਂ ਦੀ। ਕੋਈ ਸ਼ਹਿਰ ਨਹੀਂ ਸੀ ਏਡਾ ਇਤਿਹਾਸਕ, ਭਾਵੇਂ ਬਾਬਾ ਬਕਾਲਾ ਸੀ, ਭਾਵੇਂ ਦਮਦਮਾ ਸਾਹਿਬ ਸੀ, ਭਾਵੇਂ ਅਨੰਦਪੁਰ ਸਾਹਿਬ ਸੀ, ਭਾਵੇਂ ਤਰਨਤਾਰਨ ਸੀ ਤੇ ਅੰਮ੍ਰਿਤਸਰ ਸਾਹਿਬ ਤਾਂ ਹੋਣਾ ਹੀ ਹੋਣਾ ਸੀ। ਕੋਈ ਭਾਵੇਂ ਆ ਪਵਿੱਤਰ ਇਹ ਸ਼ਹਿਰ ਸੀ, ਹਰ ਸ਼ਹਿਰ ਦਾ ਸੀਵਰੇਜ, ਬ੍ਰਿਕ ਲਾਈਨਿੰਗ ਸਾਰੀ ਆ, ਇੰਟਰਲੌਕ ਔਰ ਬਿਜਲੀਆਂ, ਉਹ ਹਰ ਚੀਜ਼ ਦੇ ਪ੍ਰਬੰਧ ਉੱਥੇ ਕੀਤੇ ਸੀ। ਇਹ ਉਹਨਾਂ ਦੀ ਧਾਰਮਿਕ ਸੋਚ ਸੀ। ਗੁਰੂ ਜੀ ਨੇ ਕਿਰਪਾ ਕੀਤੀ। ਮੈਂ ਕਈ ਵਾਰੀ ਕਹਿੰਦਾ ਹੁੰਦਾ, ਬਾਦਲ ਸਾਹਿਬ, ਥੋਥੋਂ ਗੁਰੂ ਨੇ ਸੇਵਾ ਲੈਣੀ ਹੈ। ਜਿਵੇਂ ਤੁਹਾਨੂੰ ਇਹ ਬਿਮਾਰੀ ਹੋਈ ਸੀ ਕੈਂਸਰ ਦੀ, ਉਹਦਾ ਇਲਾਜ ਹੋਇਆ, ਉਸ ਤੋਂ ਬਾਅਦ 18 ਸਾਲ ਤੁਸੀਂ ਜਿਉਏ। ਇਹ ਤਾਂ ਜਿਉਏ, ਉਹ ਸੇਵਾ ਸੋਥੋਂ ਗੁਰੂ ਨੇ ਕਰਾਉਣੀ ਸੀ। ਹੈ ਵੀ ਸੱਚ, ਕੈਂਸਰ ਤੋਂ ਬਾਅਦ ਕੋਈ ਬਚਿਆ ਹੈ, ਲੇਕਿਨ ਸਾਹਿਬ Prakash Singh Badal ਬਾਅਦ 'ਚ ਫਿਰ ਮੁੱਖ ਮੰਤਰੀ ਰਿਹਾ 10 ਸਾਲ ਔਰ ਇਹ ਸੇਵਾ ਉਦੋਂ ਕੀਤੀ ਹੈ। ਅੱਜ ਵੀਰੋ, ਤੁਸੀਂ ਇੱਥੇ ਸਾਰੇ ਆਏ ਹੋ, ਮੈਂ ਤੁਹਾਨੂੰ ਬੇਨਤੀ ਕਰਦਾ ਕਿ ਦੁਨੀਆ 'ਚ ਬੜੇ ਝੂਠੇ ਪ੍ਰਚਾਰ ਹੁੰਦੇ ਨੇ। ਜਿਵੇਂ ਪਹਿਲਾਂ ਸਾਹਿਬ Prakash Singh Badal ਤੇ ਸੀ, ਹੁਣ ਸਾਹਿਬ Sukhbir Singh Badal ਤੇ ਲੱਗਿਆ ਸਾਰਾ ਜ਼ੋਰ ਕਿ ਕਿਸ ਤਰ੍ਹਾਂ ਇਹਨੂੰ ਖਤਮ ਕੀਤਾ ਜਾਵੇ, ਬਦਨਾਮ ਕਰਕੇ ਕੀਤਾ ਜਾਵੇ, ਜੇ ਬਦਨਾਮ ਨਹੀਂ ਤਾਂ ਇਹਨੂੰ ਫਿਜ਼ੀਕਲੀ, ਸਰੀਰਕ ਤੌਰ ਤੇ ਕੀਤਾ ਜਾਵੇ। ਲੇਕਿਨ ਜਿਹਦੇ ਵੱਲ ਤੂੰ, ਉਹ ਕਦੇ ਨਹੀਂ ਹਾਰਦਾ। ਪਰਮਾਤਮਾ ਦਾ ਸਿਰ ਤੇ ਹੱਥ ਹੋਵੇ ਤੇ ਗੋਲੀ ਪਾਸੇ ਦੀ ਲੰਘ ਜਾਂਦੀ ਹੈ।
ਬੋਲੇ ਸੋ ਨਿਹਾਲ।
ਇਹ ਉਹ ਪ੍ਰਮਾਤਮਾ ਹੈ, ਉਹ ਸਰਵ ਸ਼ਕਤੀਮਾਨ ਹੈ, ਉਹ ਸ਼ਕਤੀਆਂ ਉਹਦੇ ਕੋਲੇ ਨੇ ਸਾਰੀਆਂ ਜ਼ਿੰਦਗੀ ਤੇ ਮੌਤ ਦੀਆਂ, ਕਿਸੇ ਬੰਦੇ ਕੋਲੇ ਹੈ ਨਹੀਂ। ਖੁਸ਼ੀਆਂ ਤੇ ਗਮੀਆਂ ਦੀਆਂ ਉਹਦੇ ਕੋਲੇ ਨੇ, ਵਡਿਆਈਆਂ ਦਾ ਵੀ ਉਹਦੇ ਕੋਲੇ ਨੇ, ਜਿਹਨੂੰ ਚਾਹੁੰਦਾ ਉਹ ਦੇਗਾ। ਇਸ ਕਰਕੇ ਅੱਜ ਅਸੀਂ ਇਹ ਚੀਜ਼ਾਂ ਨਹੀਂ ਦੇਖਣੀਆਂ, ਅਸੀਂ ਪੰਥ ਦੀ ਲੜਾਈ ਲੜਨੀ ਹੈ। ਜੋ ਸਾਡੇ ਵੱਡੇ ਬਜ਼ੁਰਗਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਅੰਗਰੇਜ਼ ਨੂੰ ਪਿੱਛੇ ਹਟਾਤਾ ਸੀ। ਜਿਸ ਅੰਗਰੇਜ਼ ਦੇ ਰਾਜ ਸੂਰਜ ਨਹੀਂ ਸੀ ਛਿਪਦਾ, ਉਸ ਅੰਗਰੇਜ਼ ਨੂੰ 700 ਸਾਲ ਦੀ ਗੁਲਾਮੀ ਤੋਂ ਬਾਅਦ ਜੇ ਕਿਸੇ ਨੇ ਝੁਕਾਇਆ ਸੀ, ਤੁਹਾਡੇ ਬਜ਼ੁਰਗਾਂ ਨੇ ਝੁਕਾਇਆ ਸੀ। ਔਰ ਉਹ ਜਿਹੜਾ 1925 ਦਾ ਐਕਟ ਬਣਿਆ, ਅੰਗਰੇਜ਼ ਨੇ ਝੁਕ ਕੇ ਸਿਰ ਔਰ ਉਹ ਐਕਟ ਮੰਨਿਆ। ਔਰ ਜਦੋਂ ਚਾਬੀਆਂ ਲਈਆਂ ਨੇ ਹਰਿਮੰਦਰ ਸਾਹਿਬ ਦੀਆਂ, ਤੇ ਪਤਾ ਕੀ ਕਿਵੇਂ ਆਇਆ ਸੀ ਕਮਿਸ਼ਨਰ? ਕਿਹਾ ਕਿ ਆਹ ਨੰਗੇ ਪੈਰ ਕਰ, ਸਿਰ ਤੇ ਲੈ ਟੋਪੀ ਤੇ ਤਲਵਾਰ ਦੀ ਨੋਕ ਤੇ ਧਰ, ਚਾਬੀ ਹੱਥ 'ਚ ਨਹੀਂ ਫੜਨੀ। ਇਹ ਆ ਤੁਹਾਡੇ ਬਜ਼ੁਰਗ, ਇਹ ਆ ਉਹ ਕਰਤਾਰ ਸਿੰਘ ਝੱਬਰ ਵਰਗੇ ਜਿਨ੍ਹਾਂ ਨੇ ਆ ਕੇ ਕੁਰਬਾਨੀਆਂ ਕੀਤੀਆਂ। ਨਨਕਾਣਾ ਸਾਹਿਬ ਦੇ ਸਾਕੇ, ਗੁਰੂ ਕੇ ਬਾਗ ਦੇ ਸਾਕੇ, ਉਹਨਾਂ ਲੋਕਾਂ ਨੇ ਕਿਤੇ ਰਾਜ ਲੈਣਾ ਸੀ? ਕੁਛ ਵੀਰ ਨੇ, ਅਸੀਂ ਤਾਂ ਰਾਜ ਲੈਣਾ, ਕਰ ਲਓ ਸੁਲ੍ਹਾ ਫਲਾਣੇ ਨਾਲ, ਤੇ ਫਿਰ ਤਾਂ ਉਹ ਬਜ਼ੁਰਗ ਕਰ ਲੈਂਦੇ, ਫਿਰ ਕਿਉਂ ਲੜੇ ਹੋ? ਅੰਗਰੇਜ਼ ਤਾਂ ਸਭ ਕੁਝ ਦੇਣ ਨੂੰ ਤਿਆਰ ਸੀ। ਇਸ ਕਰਕੇ ਵੀਰੋ, ਸਿਰ ਝੁਕਾ ਕੇ ਨਹੀਂ ਸਿੱਖ ਕੌਮ ਤੁਰਦੀ, ਸਿਰ ਉੱਚਾ ਕਰਕੇ ਸਿਰ ਕੌਮ ਚੁੱਕਦੀ ਹੈ। ਇਸ ਕਰਕੇ ਇਹਨੂੰ ਜੋ ਪਿਆਰ ਕਰੇ ਉਹਦੇ ਵਾਸਤੇ ਜਾਨ ਵਾਰ ਦਿੰਦੇ ਨੇ, ਜਿਹੜਾ ਲਲਕਾਰੇ ਉਹਦੇ ਵਾਸਤੇ ਫਿਰ ਇਹ ਧੌਣ ਉੱਚੀ ਕਰਕੇ ਲੜਦੇ ਨੇ। ਆਓ ਜ਼ੋਰ ਦੇ ਨਾਲ ਆਪਾਂ ਦਿੱਲੀ ਨਾਲ ਲੜਾਈ ਲੜੀਏ। ਅੱਜ ਸਾਡਾ ਅਟਾਰੀ ਬਾਰਡਰ ਬੰਦ ਪਿਆ। ਮੈਂ ਪੁੱਛਦਾ ਕਿ ਜੇ ਖੋਲ੍ਹਦੇ ਹੋ, ਤੁਹਾਡਾ ਢਿੱਡ ਦੁਖਦਾ? ਜੇ ਤੁਸੀਂ ਚਾਈਨਾ ਦੀ ਬਾਰਡਰ ਖੋਲ੍ਹ ਛੱਡੀ ਹੈ 3000 ਕਿਲੋਮੀਟਰ, ਅੰਦਰ ਰੋਜ਼ ਆ ਜਾਂਦਾ, ਰੋਜ਼ ਤੁਹਾਡੇ ਤੇ ਫੌਜ ਚਾੜੀ ਬੈਠਾ 3 ਸਾਲ ਦਾ, ਇੱਥੇ ਤਾਂ ਕੋਈ ਗੱਲ ਹੀ ਹੈ ਨਹੀਂ। ਕਿਉਂ ਨਹੀਂ ਵਪਾਰ ਕਰਨ ਦਿੰਦੇ ਤੁਹਾਨੂੰ? ਅੱਜ ਖੁੱਲ੍ਹ ਜੇ ਇਹ ਅਫਗਾਨਿਸਤਾਨ ਇਰਾਨ ਤੱਕ, ਆ ਤੁਹਾਡੇ ਗੰਢੇ, ਤੁਹਾਡੇ ਆਲੂ, ਤੁਹਾਡੇ ਗੋਭੀਆਂ 100-100 ਰੁਪਏ ਕਿਲੋ ਜਾਣਗੇ। ਕੁਛ ਨਹੀਂ ਉੱਥੇ ਤੇਲ ਹੈ ਇਕੱਲਾ, ਟਿੱਬੇ ਨੇ ਬਾਕੀ। ਆ ਤੁਹਾਡੀਆਂ ਕਣਕਾਂ, ਤੁਹਾਡੇ ਝੋਨੇ ਬਾਸਮਤੀਆਂ ਕਿਤੇ ਦੀ ਕਿਤੇ ਰੇਟ ਜਾਣਗੇ। ਆ ਤੁਹਾਡੇ ਕੱਟੇ ਵੱਛੇ ਕਿਤੇ ਦੀ ਕਿਤੇ ਰੇਟ ਜਾਣਗੇ। ਉਹਨਾਂ ਲੋਕਾਂ ਨੂੰ ਲੋੜ ਹੈ, ਭੁੱਖੇ ਮਰਦੇ ਨੇ, ਕੁਛ ਨਹੀਂ। ਆ ਜੰਗਾਂ ਲੱਗੀਆਂ ਪਈਆਂ ਦੁਨੀਆ ਦੇ ਵਿੱਚ, ਅਖੀਰ ਤੁਹਾਡਾ ਦਿਨ ਆਉਣਾ ਹੈ, ਪੰਜਾਬੀਆਂ ਦਾ ਦਿਨ ਆਉਣਾ ਹੈ, ਪਰ ਤਕੜੇ ਹੋ। ਪਰ ਮੈਂ ਤੁਹਾਨੂੰ ਵੀ ਕਹਿਣਾ ਕਿ ਜਿੰਨੇ ਤੁਸੀਂ ਇੱਥੇ ਆਏ ਹੋ ਨਾ, ਇੰਨੇ ਤਾਂ ਬਹੁਤ ਜ਼ਿਆਦੇ ਹੋ। ਇਹ ਤਾਂ ਤੁਸੀਂ ਹਿੰਦੁਸਤਾਨ ਬਦਲਦੇ ਹੋ, Punjab ਤਾਂ ਗੱਲ ਹੀ ਕੁਛ ਨਹੀਂ। ਲੇਕਿਨ ਇੱਥੋਂ ਜਾਓ, ਕਿਆ ਧਰਤੀ ਤੇ ਅਸੀਂ ਤਾਂ ਨਮਸਕਾਰ ਕਰਦੇ ਹਾਂ ਕਿ ਇੱਥੋਂ ਸ਼ਕਤੀ ਲੈ ਕੇ ਜਾਂਦੇ ਹਾਂ, ਜਿਹੜੀ ਮੁਗਲਾਂ ਨੂੰ ਹਰਾਉਣ ਵਾਸਤੇ ਇੱਥੇ ਕੁਰਬਾਨੀਆਂ ਦੇ ਕੇ ਸਾਡੇ ਵੱਡੇ ਬਜ਼ੁਰਗਾਂ ਨੇ ਕੀਤੀ। ਇਹ ਸ਼ਕਤੀ ਇਸ ਦਿਨ ਲੈਣ ਆਉਂਦੇ ਹੋ ਤੁਸੀਂ। ਉਹ ਹਿਸਟਰੀਆਂ ਪੜ੍ਹੋ। ਨਵੀਂ ਨੌਜਵਾਨ ਪੀੜ੍ਹੀ ਨੂੰ ਮੈਂ ਕਹਿਣਾ, ਜਿੰਨਾ ਚਿਰ ਹਿਸਟਰੀ ਪੜ੍ਹੋਗੇ ਤੁਹਾਡੇ ਜੋਸ਼ ਨਹੀਂ ਆਏਗਾ, ਤੁਹਾਡੇ 'ਚ ਪਰਪੱਕਤਾ ਨਹੀਂ ਆਏਗੀ। ਜੇ ਤੁਹਾਨੂੰ ਹਿਸਟਰੀ ਦਾ ਹੀ ਨਹੀਂ ਪਤਾ ਅਸੀਂ ਕਾਹਦੇ ਪਿੱਛੇ ਲੜਦੇ ਹਾਂ, ਕਿਉਂ ਅਸੀਂ ਆਏ ਹਾਂ, ਫਿਰ ਤੁਸੀਂ ਆਉਣ ਦਾ ਮਤਲਬ ਹੀ ਕੋਈ ਨਹੀਂ ਨਿਕਲਦਾ। ਇਸ ਕਰਕੇ ਹਿਸਟਰੀਆਂ ਪੜ੍ਹੋ, ਸਿੱਖ ਇਤਿਹਾਸ ਪੜ੍ਹੋ ਔਰ ਧਰਮ ਨੂੰ ਵੀ ਪੜ੍ਹੋ। ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੋਈ ਦੁਨੀਆ ਦੀ ਬਾਣੀ ਨਹੀਂ, ਇੱਥੋਂ ਕੋਈ ਦੁਨੀਆ ਦੇ ਉੱਤੋਂ ਉੱਚਾ ਗ੍ਰੰਥ ਨਹੀਂ। ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਇੰਸ ਨਹੀਂ ਝੁਠਲਾ ਸਕਦੀ। ਅੱਜ ਦੁਨੀਆ ਪਤਾਲ ਭਾਲਦੀ ਫਿਰਦੀ ਹੈ, ਆਕਾਸ਼ ਭਾਲਦੀ ਫਿਰਦੀ ਹੈ, ਧਰਤੀ ਦੇ ਸਮੁੰਦਰ 'ਚ ਭਾਲਦੀ ਫਿਰਦੀ ਹੈ। ਤੇ ਗੁਰੂ ਨਾਨਕ ਦੇਵ ਜੀ ਤਾਂ 600 ਸਾਲ ਪਹਿਲਾਂ ਕਹਿ ਗਏ, ਪਤਾਲਾ ਪਤਾਲ ਲੱਖ ਆਕਾਸ਼ਾ ਆਕਾਸ਼, ਓੜ ਕੋੜ ਭਾਰਤ ਕੇ ਵੇਦ ਕਹਿ ਨਿਕਵਾਤ। ਤੇ ਉਸ ਵੇਲੇ ਗੁਰੂ ਨਾਨਕ ਦੇਵ ਜੀ ਨੂੰ ਕਹਿ ਗਏ, ਅੱਜ 600 ਸਾਲ ਬਾਅਦ ਸਾਇੰਸ ਭਾਲੀ ਜਾਂਦੇ, ਲੱਭ ਨਹੀਂ ਰਹੇ ਜੇ। ਫਿਰ ਕੀ, ਫਿਰ ਗੁਰੂ ਨਾਨਕ ਦੇਵ ਜੀ ਪ੍ਰਮਾਤਮਾ ਦਾ ਰੂਪ ਨਹੀਂ ਸੀ? ਉਹਨਾਂ ਦੇ ਭੇਜੇ ਇਨਸਾਨ ਨਹੀਂ ਸੀ? ਕੀ ਅਸੀਂ ਉਹਨਾਂ ਦੇ ਸੁਪੁੱਤਰ ਨਹੀਂ? ਗੁਰੂ ਗ੍ਰੰਥ ਸਾਹਿਬ ਸਾਡਾ ਉਹੀ ਪਿਤਾ ਹੈ। ਦਸਵੇਂ ਪਾਤਸ਼ਾਹ ਸਾਨੂੰ ਗੁਰੂ ਗ੍ਰੰਥ ਸਾਹਿਬ ਉਹੀ ਪਿਤਾ ਦੇ ਗਏ। ਇਹਨੂੰ ਖੋਜਿਆ ਕਰੋ, ਇਸ ਨੂੰ ਪੜ੍ਹਿਆ ਕਰੋ, ਪੜ੍ਹ ਲਓ, ਤੁਹਾਡੇ 'ਚ ਬੜੀ ਵੱਡੀ ਸ਼ਕਤੀ ਆ ਜਾਏਗੀ। ਫਿਰ ਤੁਹਾਡੇ 'ਚ ਲੜਨ ਦੀ ਸ਼ਕਤੀ ਆ ਜਾਏਗੀ। ਫੇਰ ਹੀ ਜਿਹੜੇ ਸੀਸ ਤਲੀ ਤੇ ਕਰਕੇ ਲੜਦੇ ਸੀ ਨਾ, ਉਹ ਸ਼ਕਤੀ ਇਸ ਗੁਰੂ 'ਚੋਂ ਪੈਦਾ ਹੁੰਦੀ ਹੈ ਉਸ ਦੀ। ਇਸ ਕਰਕੇ ਆਓ ਬਹਾਦਰ ਬਣੋ, ਜਿਵੇਂ ਸਾਡੇ ਸਾਹਿਬਜ਼ਾਦੇ ਬਹਾਦਰ ਬਣੇ ਸੀ। ਕੀ 7 ਸਾਲ ਤੇ 9 ਸਾਲ ਦੇ ਬੱਚੇ ਇੰਨੇ ਇੰਨੇ ਦਿਨ ਕਿਤੇ ਮੀਂਹਾਂ 'ਚ ਭਿੱਜੇ ਜਾ ਰਹੇ ਨੇ, ਕਿਤੇ ਕੁੱਲੀਆਂ 'ਚ ਪੈ ਰਹੇ ਨੇ, ਕਿਤੇ ਠੰਡੇ ਬੁਰਜ 'ਚ ਪੈ ਰਹੇ ਨੇ। ਰੋਜ਼ ਆਖਿਆ ਜਾ ਰਿਹਾ ਹੈ ਡੋਲੇ ਲੈ ਲਓ, ਜੋ ਕੁਝ ਲੈਣਾ ਰਾਜ ਲੈ ਲਓ, ਸਾਡੇ ਜਵਾਈ ਬਣ ਜਾਓ, ਲੇਕਿਨ ਧਰਮ ਬਦਲ ਦਿਓ। ਲੇਕਿਨ ਰੋਜ਼ ਲਲਕਾਰ ਕੇ ਫਤਿਹ ਵਜਾਉਂਦੇ ਸੀ ਕਿ ਅਸੀਂ ਉਸੇ ਪਿਤਾ ਦੇ ਪੁੱਤਰ ਹਾਂ। ਕਹਿੰਦੇ ਜੇ ਛੱਡਦੇ ਫਿਰ ਕੀ ਕਰੋਗੇ? ਕਹਿੰਦੇ ਫੇਰ ਜਾਵਾਂਗੇ, ਫੌਜ ਇਕੱਠੀ ਕਰਾਂਗੇ, ਅਸੀਂ ਫਿਰ ਬਦਲਾ ਲਵਾਂਗੇ।
ਉਹ ਸਾਹਿਬਜ਼ਾਦਿਆਂ ਦੀ ਤੁਸੀਂ ਅੱਗੇ ਆਸ। ਇਸ ਕਰਕੇ ਆਓ, ਜਦੋਂ ਫਤਿਹਪੁਰ ਜਾਂਦੇ ਹੋ, ਫਤਿਹਗੜ੍ਹ ਸਾਹਿਬ, ਉੱਥੋਂ ਇਹ ਸ਼ਕਤੀ ਮਿਲਦੀ ਹੈ। ਇੱਥੇ ਆਉਂਦੇ ਹੋ ਤਾਂ ਇਹ ਸ਼ਕਤੀ ਮਿਲਦੀ ਹੈ। ਅੰਮ੍ਰਿਤਸਰ ਸਾਹਿਬ ਜਾਂਦੇ ਹੋ ਤਾਂ ਉਸ ਤੋਂ ਵੱਡੀ ਸ਼ਕਤੀ ਮਿਲਦੀ ਹੈ। ਇਹਨਾਂ ਸਥਾਨਾਂ ਤੇ ਆਉਣ ਤੋਂ ਬਾਅਦ ਉਹ ਸ਼ਕਤੀਆਂ ਮਿਲਦੀਆਂ ਨੇ। ਉਹਨਾਂ ਸ਼ਕਤੀਆਂ ਲਓ, ਤਕੜੇ ਹੋ ਕੇ ਆਪਾਂ ਜ਼ੁਲਮ ਦੇ ਖਿਲਾਫ ਲੜੀਏ। Punjab ਨਾਲ ਜੋ ਵਿਤਕਰੇ ਹੋ ਰਹੇ ਨੇ, ਜੋ ਸਾਨੂੰ ਘੇਰ ਛੱਡਿਆ ਚਾਰ ਚੁਫੇਰਿਓਂ, ਅੱਜ ਸਾਡਾ ਆਹ ਨਵੇਂ ਐਕਟ ਆ ਗਏ ਨੇ, ਫਿਰ ਇੱਕ ਐਕਟ ਆ ਗਿਆ, ਉਹਨੂੰ ਵੀ ਅਸੀਂ ਰੱਦ ਕੀਤਾ ਸੀ, ਅੱਜ ਫੇਰ ਰੱਦ ਕਰਦੇ ਹਾਂ ਕਿ Punjab ਦੇ ਲੋਕ ਇਹ ਗੱਲਾਂ ਨਹੀਂ ਮੰਨਣਗੇ, Punjab ਦੇ ਲੋਕ ਤੁਹਾਡੀ ਨਹੀਂ ਮੰਨਣਗੇ। ਇਸ ਕਰਕੇ ਦਿੱਲੀ ਵਾਲਿਓ, ਜੇ ਅੰਗਰੇਜ਼ ਨਹੀਂ ਰਹੇ, ਮੁਗਲ ਨਹੀਂ ਰਹੇ, ਜਾਓਗੇ ਤੁਸੀਂ ਵੀ, ਲੇਕਿਨ ਆਓ ਗੱਲ ਕਰੋ ਬੈਠ ਕੇ। ਉਹ ਵਰਤ ਰੱਖਿਆ ਉਸ ਡੱਲੇਵਾਲ ਸਾਹਿਬ ਨੇ, ਕਿਸਾਨੀ ਵਾਸਤੇ ਲੜ ਰਹੇ ਹੈ। ਆਪਾਂ ਸਾਰੇ ਨਾਲ ਆ ਕਿ ਜੋ ਵੀ ਕਿਤੇ ਲੜਦਾ ਹੈ Punjab ਦੀ ਧਰਤੀ ਵਾਸਤੇ, ਭਾਵੇਂ ਕਿਸਾਨੀ ਲੜ ਰਹੀ ਹੈ, ਭਾਵੇਂ ਜਵਾਨੀ ਲੜ ਰਹੀ ਹੈ, ਭਾਵੇਂ ਬਾਰਡਰ ਤੇ ਲੜ ਰਹੇ ਨੇ, ਕਿਤੇ ਲੜ ਰਹੇ ਆ, ਸਾਰੇ ਇਕੱਠੇ ਹੋ ਕੇ ਲੜੀਏ। ਔਰ ਜੋ ਵਿਰੋਧੀ ਬੋਲਦੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ 12 ਮਿਸਲਾਂ ਲੜਦੀਆਂ ਸੀ, ਅੰਮ੍ਰਿਤਸਰ ਸਾਹਿਬ ਆਉਂਦੀਆਂ ਸੀ, ਹਥਿਆਰ ਰੱਖ ਕੇ ਇਕੱਠੇ ਗੁਰਮਤਾ ਕਰਦੇ ਸੀ, ਇਕੱਠੇ ਹੋ ਕੇ ਦੁਸ਼ਮਣ ਦੇ ਖਿਲਾਫ ਇਕੱਠੇ ਲੜਦੇ ਸੀ। ਜਦੋਂ ਦਿੱਲੀ ਫਤਿਹ ਕੀਤੀ ਹੈ, ਤਿੰਨ ਜਰਨੈਲ ਗਏ ਸੀ, ਜੇ ਅੱਡ ਅੱਡ ਲੜਦੇ ਜਿੱਤ ਲੈਂਦੇ? ਤਿੰਨੇ ਜਰਨੈਲ ਗਏ, ਜਾ ਕੇ ਦਿੱਲੀ ਜਿੱਤੀ। ਦਿੱਲੀ ਦਾ ਤਖਤੇ ਤਾਊਸ ਲਿਆ ਕੇ ਅੰਮ੍ਰਿਤਸਰ ਰੱਖਿਆ, ਅੱਜ ਤੱਕ ਪਿਆ। ਇਸ ਕਰਕੇ ਦਿੱਲੀ ਫਤਿਹ ਕਰਨ ਵਾਲਿਓ, ਅੱਜ ਉਹੀ ਦਿੱਲੀ ਹੈ। ਜੇ 700 ਸਾਲ ਦੀ ਗੁਲਾਮੀ ਤੋਂ ਬਾਅਦ ਤੁਹਾਡੇ ਬਜ਼ੁਰਗਾਂ ਨੇ ਕੀਤੀ ਸੀ, ਤੇ ਤੁਹਾਡੇ ਵਾਸਤੇ ਵੀ ਕੋਈ ਚੀਜ਼ ਨਹੀਂ। ਆਓ ਤਕੜੇ ਹੋ ਕੇ ਇਕਮੁੱਠ ਹੋਈਏ, ਇਸ ਧਰਤੀ ਤੋਂ ਸ਼ਕਤੀ ਲੈ ਕੇ ਜਾਈਏ, ਜਿੱਥੇ ਅਸੀਂ ਉਹ ਮੁਕਤਿਆਂ ਨੂੰ, ਗੁਰੂ ਦੀ ਇਸ ਪਵਿੱਤਰ ਧਰਤੀ ਨੂੰ ਅਸੀਂ ਸੀਸ ਝੁਕਾ ਕੇ ਨਮਸਕਾਰ ਕਰਦੇ ਹਾਂ, ਉੱਥੇ ਗੁਰੂ ਤੋਂ ਸ਼ਕਤੀ ਮੰਗਦੇ ਹਾਂ, ਸਾਨੂੰ ਏਕਤਾ ਦੇ, ਸ਼ਕਤੀ ਦੇ, ਅਸੀਂ Punjab ਦੇ ਹੱਕਾਂ ਵਾਸਤੇ ਤਕੜੇ ਹੋ ਕੇ Shiromani Akali Dal ਦੀ ਅਗਵਾਈ ਥੱਲੇ ਲੜੀਏ, ਤਾਂ ਕਿ ਅਸੀਂ ਜਿੱਤ ਪ੍ਰਾਪਤ ਕੇ ਮੁੜ ਕੇ Punjab ਨੂੰ ਫਿਰ ਖੁਸ਼ੀ, ਅਮਨ ਮਾਨ, ਸ਼ਾਂਤੀ, ਤਰੱਕੀ ਤੇ ਲੈ ਕੇ ਦੁਨੀਆ ਦਾ ਇੱਕ ਨੰਬਰ ਦਾ ਖਿੱਤਾ ਬਣਾਈਏ। ਇਹਨਾਂ ਲਫ਼ਜ਼ਾਂ ਨਾਲ ਤੁਹਾਡੇ ਸਾਰੇ ਆਇਆਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਜਿੰਨੀ ਤੁਸੀਂ ਸੰਗਤ ਆਏ ਹੋ ਧੰਨਵਾਦ, ਤੇ ਸਭ ਨੂੰ ਫਤਿਹ ਬੁਲਾਉਂਦਾ ਹੋਇਆ ਇਜਾਜ਼ਤ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।